ਇਹ ਇੰਨਾ ਅਦਬ ਸਤਿਕਾਰ ਉਹਦੇ ਸਾਧੂ ਦਿੰਦੇ ਨੇ ਕਿ ਮੇਰੇ ਕੋਲ ਸ਼ਬਦ ਨਹੀਂ ਹੈਗੇ।
ਤੁਸੀਂ ਭਾਵੁਕ ਹੋ ਗਏ ਹੋ ਇਹ ਜੋ ਦੇਖ ਕੇ ਖੁਦ ਸੰਗਤ ਦਾ ਪਿਆਰ।
ਇਹ ਗੁਰੂ ਨਾਨਕ ਦੀ ਵਡਿਆਈ ਹੈ, ਸਾਨੂੰ ਕੌਣ ਪੁੱਛਦਾ ਹੈ।
ਮੈਨੂੰ ਐਂ ਲੱਗਦਾ ਕਿ ਤੁਸੀਂ ਹੁਣ punjab ਵਾਪਸ ਨਹੀਂ ਜਾਓਗੇ, ਜਿੰਨਾ ਤੁਹਾਡਾ ਮੋਹ ਪਿਆਰ ਰਾਮ ਜੀ ਨਾਲ ਗੁਰੂ ਜੀ ਨੇ ਲਾਇਆ, ਲੜ ਲਾਇਆ, ਲੱਗਦਾ ਕਿ ਤੁਸੀਂ ਹੁਣ ਇੱਥੇ ਪੱਕੇ ਡੇਰੇ ਹੋਣਗੇ, ਪੱਕੇ ਲੰਗਰ ਤੁਸੀਂ ਵਰਤਾਓਗੇ।
ਮਹਾਰਾਜ ਕਿਰਪਾ ਕਰਨ ਹਨਾ, ਉਹ ਤਰਸ ਖਾਣ, ਉਹਦੀ ਮੌਜ ਆ ਕਿ ਉਹ ਕੀ ਕਰ ਸਕਦਾ, ਕੋਈ ਜਾਣਦਾ। ਮਹਾਰਾਜ ਨੂੰ ਭਾਇਆ ਤਾਂ ਹੀ ਅਸੀਂ ਉਰੇ ਨੂੰ ਆਏ ਆ, ਨਹੀਂ ਬੰਦਾ ਨਹੀਂ ਆ ਸਕਦਾ। ਇਹ ਸਾਡੇ ਬਜ਼ੁਰਗਾਂ ਦੀ ਕਮਾਈ ਆ, ਸਾਡੇ ਮਾਂ-ਬਾਪ ਦੀ ਅਸ਼ੀਰਵਾਦ ਹੈ ਤੇ ਸੰਗਤਾਂ ਦਾ ਪਿਆਰ ਹੈ।
ਤੁਸੀਂ ਬਹੁਤ ਜ਼ਿਆਦਾ ਭਾਵੁਕ ਹੋ ਗਏ ਹੋ।
ਨਹੀਂ, ਇਹ ਗੁਰੂ ਨਾਨਕ ਦੀ ਮੌਜ ਹੈ, ਗੁਰੂ ਨਾਨਕ ਦੀ ਸਾਹਿਬਾਂ ਦੀ ਕਿਰਪਾ ਹੈਗੀ ਆ ਕਿ ਉਹਦੇ ਬਿਨਾਂ ਪਤਾ ਨਹੀਂ ਹਿਲਦਾ। ਇਹ ਸਿੱਖਾਂ ਦਾ ਲੰਗਰ ਹੈ, ਗੁਰਸਿੱਖਾਂ ਦਾ ਲੰਗਰ ਹੈ, ਗੁਰੂ ਨਾਨਕ ਦਾ ਲੰਗਰ ਹੈ, ਇਹ ਕਿਸੇ ਪਰਸਨ ਦਾ ਲੰਗਰ ਨਹੀਂ ਹੈ। ਇਹ ਸੇਵਾ ਤਾਂ ਉਰੇ ਹੋਣੀ ਓ ਹੋਣੀ ਸੀ, ਮੰਦਰ ਬਣਨਾ, ਸਾਰਿਆਂ ਦਾ ਆਉਣਾ, ਇਹ ਸਾਰਾ ਕੁਝ ਤੈਅ ਆ। ਲੇਕਿਨ
ਜਿਹੜੇ hindu ਸਾਧੂਆਂ ਦੇ ਹੋਰ ਵੀ ਜਿਹੜੇ ਉਹਨਾਂ ਦੇ ਚੇਲੇ ਨੇ, ਉਹ ਤੁਹਾਨੂੰ ਬਹੁਤ ਪਿਆਰ ਦੇ ਰਹੇ ਨੇ, ਤੁਹਾਨੂੰ ਤੁਹਾਡਾ ਆਸ਼ੀਰਵਾਦ ਲੈ ਰਹੇ ਨੇ।
ਇਹਨਾਂ ਦੀ ਇੱਕ ਸੰਸਕ੍ਰਿਤੀ ਹੈ, ਇਹਨਾਂ ਦਾ ਇੱਕ ਕਲਚਰ ਹੈ। ਉਸ ਕਲਚਰ ਦੇ ਵਿੱਚ ਰਹਿ ਕੇ ਇਹ ਮੱਥਾ ਇਹਨਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ, ਇਹਨਾਂ ਨੇ ਟੇਕੀ ਹੀ ਜਾਣਾ। ਕਲਗੀਧਰ ਪਾਤਸ਼ਾਹ ਦੇ ਬਾਣੇ ਨੂੰ ਨਮਸਕਾਰ ਹੈ, ਇਹਦੇ ਵਿਚਲੇ ਸਰੀਰ ਨੂੰ ਨਹੀਂ ਇਹ ਟੇਕਦੇ।
ਹੁਣ ਇਹ ਲੰਗਰ ਕਦੋਂ ਤੱਕ ਚੱਲੇਗਾ?
ਅਰਦਾਸ ਇਹੀ ਹੈ ਕਿ ਕਦੇ ਬੰਦ ਨਾ ਹੋਵੇ। ਸਾਧੂਆਂ ਦਾ ਤਿੰਨੇ ਟਾਈਮ ਦੀ ਸੇਵਾ ਸਾਨੂੰ ਮਹਾਰਾਜ ਨੇ ਦਿੱਤੀ, ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਿਰਪਾ ਕੀਤੀ ਤੇ ਉਸ ਸਮੇਂ ਜਦੋਂ ਸੱਚਾ ਸੌਦਾ ਕਰਕੇ ਆਏ ਤਾਂ 20 ਰੁਪਏ ਦਾ ਲੰਗਰ ਸਾਧੂਆਂ ਨੂੰ ਦਿੱਤਾ, ਤੇ ਇੱਥੇ ਸਾਰੇ ਸਾਧੂ ਹੀ ਆਉਂਦੇ ਨੇ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਸੁਨਿਆਲ। ਇਸ ਵਕਤ ਅਸੀਂ Ayodhya 'ਚ ਮੌਜੂਦ ਹਾਂ ਔਰ Ayodhya ਦੇ ਵਿੱਚ ਪੰਜਾਬੀਆਂ ਨੇ ਲੰਗਰ ਲਗਾ ਦਿੱਤਾ ਹੈ ਔਰ ਲੰਗਰ ਲਗਾ ਕੇ ਉਹਨਾਂ ਨੇ ਜੋ ਭਾਈਚਾਰੇ ਦੀ ਮਿਸਾਲ ਕਾਇਮ ਕੀਤੀ ਹੈ, ਉਸ ਦੀਆਂ ਤਾਰੀਫਾਂ ਹਰ ਥਾਂ ਤੇ ਹੋ ਰਹੀ ਹੈ। ਨਿਹੰਗ ਬਾਬਾ ਹਰਜੀਤ ਸਿੰਘ ਆਪਣੀ ਫੌਜ ਲੈ ਕੇ Ayodhya ਦੇ ਵਿੱਚ ਮੌਜੂਦ ਨੇ। ਅਸੀਂ ਜਿਸ ਮੰਦਿਰ 'ਚ ਮੌਜੂਦ ਹਾਂ, ਇਸ ਮੰਦਿਰ ਦੇ ਅੰਦਰ ਉਹਨਾਂ ਨੇ ਲੰਗਰ ਲਗਾਇਆ ਹੋਇਆ ਹੈ। ਤਾਂ ਤੁਹਾਨੂੰ ਲੈ ਕੇ ਚੱਲਾਂਗੇ, ਪਹਿਲਾਂ ਉਹਨਾਂ ਦੀ ਗੱਡੀਆਂ ਵੀ ਦਿਖਾ ਦਈਏ। ਨਿਹੰਗ ਬਾਬਾ ਫੌਜਾਂ ਦੀਆਂ ਗੱਡੀਆਂ ਵੀ ਮੌਜੂਦ ਨੇ, ਸੰਗਤ ਇੱਥੇ ਮੌਜੂਦ ਹੈ। ਮੈਂ ਦਵਿੰਦਰ ਨੂੰ ਕਹਾਂਗਾ ਜਲਦ ਤੋਂ ਜਲਦ ਅਸੀਂ ਲੰਗਰ ਸਥਾਨ ਵੱਲ ਚੱਲੀਏ। ਨਿਹੰਗ ਬਾਬਾ ਹਰਜੀਤ ਸਿੰਘ ਹੋਣਾ ਦੀ ਫੌਜ ਜੋ ਲੱਖਾਂ ਦਾ ਖਰਚਾ ਕਰਕੇ, ਕਿਵੇਂ ਲੱਖਾਂ ਦਾ ਖਰਚਾ ਕਿੱਥੋਂ ਆ ਰਿਹਾ ਹੈ ਔਰ ਇੰਨੀ ਸੰਗਤ ਦੇ ਲਈ ਲੰਗਰ ਜਿਹੜਾ ਉਹਨਾਂ ਨੇ ਕਿਹਾ ਹੈ ਕਿ ਇਹ ਹੁਣ ਸਾਰੀ ਜ਼ਿੰਦਗੀ ਇੱਕ ਤਰ੍ਹਾਂ ਦਾ ਲੰਗਰ ਇੱਥੇ ਚੱਲਦਾ ਰਹੇਗਾ ਔਰ ਉਹਨਾਂ ਨਾਲ ਗੱਲਬਾਤ ਕਰਾਂਗੇ। ਸੰਗਤ ਜਿਹੜੀ ਹੈ ਉਹ ਲੰਗਰ ਵੱਲ ਜਾ ਰਹੀ ਹੈ, ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ।
ਕਿੰਨੇ ਟਾਈਮ ਲੰਗਰ ਚੱਲਦਾ ਹੈ, ਕੀ ਕੀ ਲੰਗਰ ਚੱਲਦਾ ਹੈ, ਉਸ ਬਾਰੇ ਗੱਲਬਾਤ ਵੀ ਕਰਾਂਗੇ ਨਿਹੰਗ ਬਾਬਾ ਹੋਣਾ ਦੇ ਨਾਲ। ਤਾਂ ਮੈਂ ਦਵਿੰਦਰ ਨੂੰ ਕਹਾਂਗਾ ਅੱਗੇ ਆ ਜਾਣ। ਤਾਂ ਦੇਖ ਸਕਦੇ ਹੋ, ਆਸਣ ਲੱਗਿਆ ਹੋਇਆ, ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਲੱਗੀ ਹੋਈ ਹੈ। ਤਾਂ ਉਸ ਤਸਵੀਰ ਨੂੰ ਜਿਹੜਾ ਹਰ ਇੱਕ ਸੰਗਤ ਆ ਰਹੀ ਹੈ, ਉਸ ਤਸਵੀਰ ਅੱਗੇ ਵੀ ਮੱਥਾ ਟੇਕ ਰਹੀ ਹੈ। ਇੱਥੇ ਉਹਨਾਂ ਨੇ ਆਪਣਾ ਸਿੰਘਾਸਨ ਲਾਇਆ ਹੋਇਆ, ਉੱਥੇ ਲੰਗਰ ਵਰਤਾਇਆ ਜਾ ਰਿਹਾ ਹੈ। ਇਹਨਾਂ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਪਹਿਲਾਂ ਤਾਂ pro punjab tv ਤੇ ਤੁਹਾਡਾ ਸਵਾਗਤ ਹੈ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ।
ਜਿਸ ਤਰ੍ਹਾਂ ਗੱਲਾਂ 1-1.5 ਮਹੀਨੇ ਤੋਂ ਇੰਟਰਵਿਊਜ਼ ਚੱਲ ਰਹੇ ਸੀ, ਲੰਗਰ ਲਗਾਵਾਂਗੇ, ਜਾਵਾਂਗੇ, ਬਹੁਤ ਸਾਰੀਆਂ ਗੱਲਾਂ ਹੋਈਆਂ, ਤੁਸੀਂ ਆਪਣੀ ਫੌਜ ਲੈ ਕੇ ਪਹੁੰਚੇ ਹੋ। ਪਹਿਲਾਂ ਤਾਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਦੋਂ ਤੁਸੀਂ Ayodhya ਪਹੁੰਚੇ ਹੋ ਔਰ ਕਿਵੇਂ ਸਾਰਾ ਪ੍ਰੋਗਰਾਮ ਚੱਲ ਰਿਹਾ ਹੈ?
ਸਾਨੂੰ ਲਗਭਗ 6-7 ਦਿਨ ਹੋ ਗਏ ਇੱਥੇ ਆਇਆਂ ਨੂੰ, ਤੇ ਸਵੇਰੇ ਕੋਈ 5 ਵਜੇ ਤੋਂ ਪਹਿਲਾਂ ਤਾਂ ਪ੍ਰਸ਼ਾਦ ਬਣਾਉਂਦੇ ਆ। ਇੱਥੇ ਮੰਦਰ ਨੂੰ ਦੋ ਪ੍ਰਸ਼ਾਦ ਬਣਦੇ, ਇੱਕ ਚਣਿਆਂ ਦਾ ਪ੍ਰਸ਼ਾਦ ਹੁੰਦਾ, ਇੱਕ ਸੂਜੀ ਦਾ ਕੜਾਹ ਹੁੰਦਾ, ਹਲਵਾ, ਤੇ ਉਹ ਬਣਾਉਂਦੇ ਆ ਤੇ ਉਹ ਫਿਰ ਵਰਤਦਾ ਰਹਿੰਦਾ 10 ਵਜੇ ਤੱਕ। ਨਾਲ ਹੀ ਫਿਰ ਚਾਹ ਤੇ ਪਕੌੜਿਆਂ ਦਾ ਜਾਂ ਬ੍ਰੈਡਾਂ ਦਾ ਤੇ ਇਹ ਲੰਗਰ ਸਟਾਰਟ ਹੋ ਜਾਂਦਾ। ਇਹ ਨਿਰੰਤਰ ਫਿਰ ਜਿਹੜਾ ਹੈਗਾ 11-12 ਵਜੇ ਤੱਕ ਚੱਲਦਾ ਰਹਿੰਦਾ। ਇਹ ਹੁਣ ਤੁਸੀਂ ਦੇਖ ਲਓ, 5 ਵਜੇ ਦਾ ਚੱਲ ਰਿਹਾ, 9:15 ਹੋ ਗਏ ਨੇ। ਉਹ ਤੋਂ ਬਾਅਦ ਫਿਰ ਪ੍ਰਸ਼ਾਦਾ ਜਾਂ ਜੋ ਵੀ ਨਾਲ ਸਬਜ਼ੀ ਆ, ਚਾਵਲ ਆ, ਇਹ ਚੱਲਦਾ ਰਹਿੰਦਾ।
ਸਵੇਰ ਤੋਂ ਕਿੰਨੀ ਸੰਗਤ ਆ ਚੁੱਕੀ ਹੈ ਹੁਣ ਇੱਥੇ ਤੱਕ?
ਲਗਭਗ ਕੋਈ 1500 2000 ਸਰੀਰ ਆ ਚੁੱਕਿਆ ਹੋਊਗਾ, ਕਿਉਂਕਿ ਉਹ 100-100 ਜਿਹੜਾ ਸਰੀਰ ਹੈ ਇਕੱਠਾ ਆਉਂਦਾ ਹੈ। ਇਸ ਜਿਹੜਾ ਚਾਰ ਧਾਮ ਮੰਦਿਰ ਹੈ, ਜਿਹੜੇ ਇੱਥੇ ਮੇਨ ਵੱਡੇ ਮਹਾਂਪੁਰਖ ਨੇ, ਉਹ ਅਧਿਅਕਸ਼ ਨੇ ਇੱਥੇ ਸ਼੍ਰੀ ਰਾਮ ਜਨਮ ਭੂਮੀ ਦੇ। ਇਸ ਮੰਦਿਰ ਦੀ ਬਹੁਤ ਵੱਡੀ ਮਾਨਤਾ ਹੈ ਤੇ ਬੜਾ ਲੋਕੀ ਸਤਿਕਾਰ ਕਰਦੇ ਨੇ, ਇੱਥੇ ਤੱਕ ਕਿ ਪ੍ਰਾਈਮ ਮਿਨਿਸਟਰ ਸਾਹਿਬ ਵੀ ਉਹਨਾਂ ਨੂੰ ਡੰਡਵਤ ਕਰਦੇ ਨੇ, ਇਹਨਾਂ ਜਾਣੀ ਕਿ ਉਹਨਾਂ ਦਾ ਸਤਿਕਾਰ ਹੈ। ਤੇ ਇਹ ਸੰਗਤ ਨੇ ਜਿਹੜੀ ਚਾਰ ਉਰੇ ਆਉਣੀ ਆ, ਉਹਨੇ ਚਾਰ ਧਾਮ ਮੰਦਿਰ ਦੇ ਵਿੱਚ ਆਉਣਾ ਹੀ ਆਉਣਾ।
ਕਿੰਨੀ ਫੌਜ ਤੁਹਾਡੇ ਨਾਲ ਆਈ ਹੋਈ ਹੈ punjab ਤੋਂ?
ਟੋਟਲ ਅਸੀਂ ਜਿਹੜਾ ਮੰਨ ਲਓ ਸਿੰਘ ਜਿਹੜੇ ਹੈਗੇ, ਕੋਈ 15 ਸਿੰਘ ਨੇ ਜਿਹੜੇ ਆਏ ਹੋਏ ਨੇ। ਬਾਕੀ ਦਾ ਜਿਹੜਾ ਹੈਗਾ ਜਾਂ ਸਾਡੇ ਨਾਲ ਜਿਹੜੇ ਪ੍ਰਾਈਵੇਟ ਜਿਹੜੇ ਉਹ ਨੇ, ਜਿਹੜੇ ਬਣਾਉਣ ਵਾਲੇ ਨੇ, ਵਰਤਾਉਣ ਵਾਲੇ ਨੇ, ਲੋਕਲ ਯੂਪੀ ਦੇ ਵੀ ਕੁਝ ਬੱਚੇ ਅਸੀਂ ਜਿਹੜੇ ਮੇਰੇ ਕੋਲ ਪੁਰਾਣੇ ਰਹਿੰਦੇ ਨੇ, ਉਹ ਵੀ ਆਏ ਹੋਏ ਨੇ।
ਬਹੁਤ ਸੋਹਣੀ ਤੁਸੀਂ ਇਹ ਤਸਵੀਰ ਲਗਾ ਕੇ, ਕਿਉਂਕਿ ਤੁਹਾਡੇ ਤੇ ਗਲਤ ਟੈਗ ਲਗਾਉਂਦੇ ਰਹਿੰਦੇ ਆ, ਹਰ ਕੋਈ ਵਿਰੋਧੀ ਲਗਾਉਂਦੇ ਹੀ ਰਹਿੰਦੇ ਆ, ਵਿਰੋਧੀਆਂ ਦਾ ਤਾਂ ਕੰਮ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਦੇਖ ਕੇ, ਹਾਂਜੀ, ਗੁਰੂ ਤੇਗ ਬਹਾਦਰ ਜੀ ਦੀ ਤਸਵੀਰ ਦੇਖ ਕੇ ਬਹੁਤ ਚੰਗਾ ਲੱਗਿਆ।
ਤੇਗ ਬਹਾਦਰ ਸਾਹਿਬ ਜੀ ਦੀ।
ਸੰਗਤ ਦਾ ਕੀ ਰਿਐਕਸ਼ਨ ਹੋ ਰਿਹਾ ਹੈ, ਤੁਹਾਡੇ ਮਨ ਦੇ ਵਿੱਚ ਕਿਵੇਂ ਦੇ ਖਿਆਲ ਆ ਰਹੇ ਨੇ?
ਮੈਨੂੰ ਤਾਂ ਆਨੰਦ ਦੀ ਪ੍ਰਾਪਤੀ ਆ, ਹਨਾ। ਆਪਾਂ ਚੜ੍ਹਦੀ ਕਲਾ ਵਿੱਚ ਬੈਠੇ ਆ, ਕੋਈ ਖਿਆਲ ਨਹੀਂ ਹੈਗੇ, ਬਸ ਆਨੰਦ ਮਾਣ ਰਿਹਾ ਮੈਂ ਆਪਣੇ ਜੀਵਨ ਦਾ।
ਮੈਂ ਕਹਾਂਗਾ ਕਿ ਇਹ ਉਹ ਸੁਨਹਿਰੀ ਪਲ ਨੇ, ਉਹ ਹਸੀਨ ਪਲ ਕਹਿ ਸਕਦੇ, ਉਹ ਆਨੰਦਕ ਪਲ ਨੇ ਕਿ ਜਿਹੜੇ ਸ਼ਾਇਦ ਹੀ ਕਿਸੇ ਨੂੰ ਪ੍ਰਾਪਤ ਹੁੰਦੇ ਹੋਣ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਇਸ ਹਿੰਦ ਦੀ ਚਾਦਰ ਹੈ, ਜਿਨ੍ਹਾਂ ਨੇ ਉਸ ਸਨਾਤਨ ਧਰਮ ਨੂੰ ਬਚਾਉਣ ਵਾਸਤੇ, ਇਹਨਾਂ ਮੰਦਿਰਾਂ ਨੂੰ ਬਚਾਉਣ ਵਾਸਤੇ ਉਹਨਾਂ ਨੇ ਆਪਣਾ ਬਲੀਦਾਨ ਦਿੱਤਾ। ਇਹ ਸਰੂਪ ਸਪੈਸ਼ਲ ਸਾਨੂੰ ਇੱਥੇ ਮਹਾਂਪੁਰਖਾਂ ਨੇ ਮੰਗਾ ਕੇ ਸਾਤੇ ਲਿਆ। ਸਾਨੂੰ ਆਉਂਦੇ ਨੇ, ਕਦੇ ਸੁਖਮਨੀ ਸਾਹਿਬ ਸਿਖਾਉਣਗੇ, ਕਦੇ ਜਾਪ ਸਾਹਿਬ ਸੁਣਾਉਂਦੇ ਨੇ, ਕੰਠ ਆ ਇਹਨਾਂ ਮਹਾਂਪੁਰਖਾਂ ਨੂੰ। ਸੋ ਇੰਨਾ ਇਹਨਾਂ ਦਾ ਪਿਆਰ ਆ ਉਰੇ ਆਪਸ ਗੁਰੂ ਸਾਹਿਬ ਦੇ ਨਾਲ ਬੇਅੰਤ ਹੈ। ਸਾਡੇ ਹੀ ਲੋਕ ਨੇ ਕੁਝ ਜਿਹੜੇ ਸਾਨੂੰ ਨਫ਼ਰਤ ਕਰਦੇ। ਜੇ ਮੈਂ ਤੁਹਾਨੂੰ ਕਹਾਂ ਜੈ ਸ਼੍ਰੀ ਰਾਮ ਤਾਂ ਉਹ ਕਹਿਣਗੇ ਜੀ ਇੱਦਾਂ ਹੋ ਗਿਆ। ਰਾਮ ਵੀ ਉਹੀ ਆ, ਸਾਨੂੰ ਤਾਂ ਸਾਰਿਆਂ ਵਿੱਚ ਉਹ ਰੱਬ ਹੀ ਨਜ਼ਰ ਆਉਂਦਾ ਹੈਗਾ। ਬਹੁਤ ਪ੍ਰੇਮ ਕਰਦੇ ਨੇ।
22 ਜਨਵਰੀ ਨੂੰ ਤੁਸੀਂ ਅੰਦਰ ਜਾ ਰਹੇ ਹੋ rammandir?
ਹਾਂਜੀ, ਮੈਨੂੰ ਹੈਗਾ ਇਨਵੀਟੇਸ਼ਨ ਹੈਗਾ ਤੇ ਰਾਮ ਜਨਮ ਭੂਮੀ ਵੱਲੋਂ ਵੀ ਤੇ ਮੈਨੂੰ ਪ੍ਰਧਾਨ ਮੰਤਰੀ ਜੀ ਵੱਲੋਂ ਵੀ ਇਨਵੀਟੇਸ਼ਨ ਮੈਨੂੰ ਹੈਗਾ, ਜਾਵਾਂਗਾ।
ਇੱਕ ਦਿਨ ਦਾ ਕਿੰਨਾ ਖਰਚਾ ਲੰਗਰ ਦਾ?
ਦੇਖੋ, ਲੰਗਰ ਕੰਪਨੀਆਂ ਨਾਲ ਨਹੀਂ ਚੱਲਦਾ ਹੈਗਾ, ਗੁਰੂ ਦੀ ਰਹਿਮਤ ਨਾਲ ਚੱਲਦਾ ਹੈ।
ਫਿਰ ਵੀ ਮਨਾਂ 'ਚ ਸਵਾਲ ਲੋਕਾਂ ਦੇ ਆ ਜਾਂਦਾ ਕਿ ਇੰਨਾ ਖਰਚਾ ਬਾਬਾ ਹਰਜੀਤ ਸਿੰਘ ਹੋਣੀ ਕਿਵੇਂ ਕਰ ਰਹੇ ਨੇ?
ਦੇਖੋ, ਗੁਰੂ ਨਾਨਕ ਕਰ ਰਹੇ ਨੇ ਤੇ ਕਰਵਾ ਰਹੇ ਨੇ, ਇਹਦੇ ਵਿੱਚ ਬੰਦਾ ਨਹੀਂ ਕਰ ਰਿਹਾ, ਜੋ ਕਰਵਾ ਰਿਹਾ ਪਰਮੇਸ਼ਰ ਕਰਵਾ ਰਿਹਾ। ਅਗਰ ਜੇ ਤੁਸੀਂ ਕੈਲਕੂਲੇਸ਼ਨਾਂ ਦੇ ਵਿੱਚ ਪੈ ਜਾਈਏ ਫਿਰ ਲੰਗਰ ਨਹੀਂ ਚੱਲਦਾ।
ਹੁਣ ਇਹ ਲੰਗਰ ਕਦੋਂ ਤੱਕ ਚੱਲੇਗਾ?
ਅਰਦਾਸ ਇਹੀ ਹੈ ਕਿ ਕਦੇ ਬੰਦ ਨਾ ਹੋਵੇ। ਇਸ ਥਾਂ ਤੇ ਅਸੀਂ 2 ਮਹੀਨੇ ਵਾਸਤੇ ਸਾਨੂੰ ਇਹ ਪੂਰਾ ਮੰਦਰ ਦਾ ਸੰਚਾਲਨ ਜਿਹੜਾ ਹੈਗਾ ਔਰ ਇਹ ਸਾਰਾ ਸਾਡੇ ਕੋਲ, ਔਰ 500 ਸਾਧੂ ਰਹਿੰਦੇ ਨੇ ਇਸ ਮੰਦਰ ਦੇ ਪਰਮਾਨੈਂਟ।
ਅੱਛਾ।
ਤੇ ਉਹ ਸਾਧੂਆਂ ਦਾ ਤਿੰਨੇ ਟਾਈਮ ਦੀ ਸੇਵਾ ਸਾਨੂੰ ਮਹਾਰਾਜ ਨੇ ਦਿੱਤੀ, ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਿਰਪਾ ਕੀਤੀ ਤੇ ਉਸ ਸਮੇਂ ਜਦੋਂ ਸੱਚਾ ਸੌਦਾ ਕਰਕੇ ਆਏ ਤਾਂ 20 ਰੁਪਏ ਦਾ ਲੰਗਰ ਸਾਧੂਆਂ ਨੂੰ ਦਿੱਤਾ। ਤੇ ਇੱਥੇ ਸਾਰੇ ਸਾਧੂ ਹੀ ਆਉਂਦੇ ਨੇ ਤੇ ਬੇਅੰਤ ਬਖਸ਼ਿਸ਼ਾਂ ਮਹਾਰਾਜ ਦੀ ਚੜ੍ਹਦੀ ਕਲਾ ਵਿੱਚ।
ਮੈਂ ਦੇਖ ਰਿਹਾ ਸੀ ਤੁਹਾਨੂੰ ਸੰਗਤ ਜਿਹੜੇ ਹਿੰਦੂ ਸਾਧੂਆਂ ਦੇ ਹੋਰ ਵੀ ਜਿਹੜੇ ਉਹਨਾਂ ਦੇ ਚੇਲੇ ਨੇ, ਉਹ ਤੁਹਾਨੂੰ ਬਹੁਤ ਪਿਆਰ ਦੇ ਰਹੇ ਨੇ, ਤੁਹਾਨੂੰ ਤੁਹਾਡਾ ਆਸ਼ੀਰਵਾਦ ਲੈ ਰਹੇ ਨੇ। ਕਿਵੇਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਇਹ ਗੁਰੂ ਨਾਨਕ ਦੀ ਵਡਿਆਈ ਆ, ਇਹਦੇ ਵਿੱਚ ਸਾਡਾ ਕੋਈ ਰੋਲ ਨਹੀਂ ਹੈਗਾ।
ਪਰ ਤੁਸੀਂ ਕਈ ਵਾਰੀ ਰੋਕਦੇ ਨਹੀਂ ਕਿ ਯਾਰ ਮੈਂ ਵੀ ਤੁਹਾਡੇ ਵਿੱਚੋਂ ਹੀ ਹਾਂ, ਕਿ ਆਸ਼ੀਰਵਾਦ ਨਾ ਲਓ ਯਾਰ, ਮੈਂ ਤੁਹਾਡੇ ਨਾਲ ਹੀ ਹਾਂ, ਮੈਂ ਤੁਹਾਡੇ ਵਰਗਾ ਤੁਹਾਡਾ ਗੁਰੂ ਦਾ ਰਾਮ ਦਾ ਬੱਚਾ ਹੀ ਹਾਂ?
ਅਸਲ ਦੇ ਵਿੱਚ ਇਹਦੇ ਵਿੱਚ ਸਾਡਾ ਕੋਈ ਨਹੀਂ ਹੈਗਾ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਸ ਕਲਗੀਧਰ ਪਾਤਸ਼ਾਹ ਦੇ ਬਾਣੇ ਨੂੰ ਨਮਸਕਾਰ ਹੈ। ਇਹਦੇ ਵਿਚਲੇ ਸਰੀਰ ਨੂੰ ਨਹੀਂ ਇਹ ਟੇਕਦੇ। ਇਹ ਗੁਰੂ ਨਾਨਕ ਦਾ ਜਿੱਥੇ ਵੀ ਬਾਣਾ ਹੈ, ਗੁਰੂ ਨਾਨਕ ਦਾ ਪ੍ਰਚਾਰ ਕਰਦਾ ਹੈ, ਉਹਦੇ ਗੁਰੂ ਸਾਹਿਬ ਦਾ ਪ੍ਰਚਾਰ ਕਰਦਾ ਹੈ। ਇਹ ਜਿਹੜੇ ਇਹਨਾਂ ਦੀ ਇੱਕ ਸੰਸਕ੍ਰਿਤੀ ਹੈ, ਇਹਨਾਂ ਦਾ ਇੱਕ ਕਲਚਰ ਹੈ, ਉਸ ਕਲਚਰ ਦੇ ਵਿੱਚ ਰਹਿ ਕੇ ਇਹ ਮੱਥਾ ਇਹਨਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ, ਇਹਨਾਂ ਨੇ ਟੇਕੀ ਹੀ ਜਾਣਾ।
ਦੇਖ ਸਕਦੇ ਹੋ ਤੁਸੀਂ ਮੱਥਾ ਟੇਕ ਰਹੇ ਆ, ਆਸ਼ੀਰਵਾਦ ਵੀ ਦੇ ਰਹੇ ਨੇ ਬਾਬਾ ਜੀ।
ਇਹਨਾਂ ਨੂੰ ਅਸੀਂ ਇਹ ਇਹਨਾਂ ਦਾ ਕਲਚਰ ਹੈ, ਇਹਨਾਂ ਨੂੰ ਤੁਸੀਂ ਲੱਖ ਮਨਾ ਕਰ ਲਓ, ਲੱਖ ਮਨਾ ਕਰ ਲਓ, ਲੇਕਿਨ ਤੁਸੀਂ ਕੀ ਕਰ ਸਕਦੇ ਆ?
ਤੁਸੀਂ ਹੁਣ ਪ੍ਰਸ਼ਾਦ ਵੀ ਦੇ ਦਿਓ ਉਹਨਾਂ ਨੂੰ।
ਇਹ
ਪ੍ਰਸ਼ਾਦ ਲੈ ਕੇ ਜਾ ਨਹੀਂ ਰਹੇ ਹਜੇ, ਉਹ ਗੱਲਬਾਤ ਕਰ ਰਹੇ ਤਾਂ ਕਰਕੇ।
ਜੀ ਕੋਈ ਗੱਲ ਨਹੀਂ ਹੈਗੀ। ਪ੍ਰਸ਼ਾਦ ਏਦਾਂ ਹੈਗਾ ਕਿ ਇਹਨਾਂ ਨੂੰ ਸਕੂਨ ਮਿਲਦਾ ਹੈਗਾ ਆ ਕੇ ਇੱਥੇ, ਪਿਆਰ ਮਿਲਦਾ। ਇਹ ਇੰਨਾ ਅਦਬ ਸਤਿਕਾਰ ਉਹਦੇ ਸਾਧੂ ਦਿੰਦੇ ਨੇ ਕਿ ਮੇਰੇ ਕੋਲ ਸ਼ਬਦ ਨਹੀਂ ਹੈਗੇ।
ਤੁਸੀਂ ਭਾਵੁਕ ਹੋ ਗਏ ਹੋ ਇਹ ਜੋ ਦੇਖ ਕੇ, ਸੰਗਤ ਦਾ ਪਿਆਰ।
ਇਹ ਗੁਰੂ ਨਾਨਕ ਦੀ ਵਡਿਆਈ ਹੈ, ਸਾਨੂੰ ਕੌਣ ਪੁੱਛਦਾ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪ ਤਰਸ ਖਾਇਆ, ਜੇ ਉਹਨੇ ਤਰਸ ਖਾਇਆ ਤਾਂ ਅਸੀਂ ਉਰੇ ਆਏ।
ਮੈਨੂੰ ਐਂ ਲੱਗਦਾ ਕਿ ਤੁਸੀਂ ਹੁਣ punjab ਵਾਪਸ ਨਹੀਂ ਜਾਓਗੇ, ਜਿੰਨਾ ਤੁਹਾਡਾ ਮੋਹ ਪਿਆਰ ਰਾਮ ਜੀ ਨਾਲ ਗੁਰੂ ਜੀ ਨੇ ਲਾਇਆ, ਲੜ ਲਾਇਆ, ਲੱਗਦਾ ਕਿ ਤੁਸੀਂ ਹੁਣ ਇੱਥੇ ਪੱਕੇ ਡੇਰੇ ਹੋਣਗੇ, ਪੱਕੇ ਲੰਗਰ ਤੁਸੀਂ ਵਰਤਾਓਗੇ।
ਮਹਾਰਾਜ ਕਿਰਪਾ ਕਰਨ ਹਨਾ, ਉਹ ਤਰਸ ਖਾਣ, ਉਹਦੀ ਮੌਜ ਆ ਕਿ ਉਹ ਕੀ ਕਰ ਸਕਦਾ, ਕੋਈ ਜਾਣਦੇ ਨੇ,
ਪੂਰੇ ਲੜ ਚ ਲੜੇ ਹੋਏ ਹੋ ਤੁਸੀਂ।
ਉਹਦੀ ਮੌਜ ਆ। ਇਹ ਗੁਰੂ ਨਾਨਕ ਦੀ ਇਸ ਮਹਾਰਾਜ ਨੂੰ ਭਾਇਆ ਤਾਂ ਹੀ ਅਸੀਂ ਉਰੇ ਨੂੰ ਆਏ ਆ, ਨਹੀਂ ਬੰਦਾ ਨਹੀਂ ਆ ਸਕਦਾ। ਇਹ ਸਾਡੇ ਬਜ਼ੁਰਗਾਂ ਦੀ ਕਮਾਈ ਆ, ਸਾਡੇ ਮਾਂ-ਬਾਪ ਦੀ ਅਸ਼ੀਰਵਾਦ ਹੈ ਤੇ ਸੰਗਤਾਂ ਦਾ ਪਿਆਰ ਹੈ ਕਿ ਅਸੀਂ ਉਰੇ ਨੂੰ ਆਏ ਹਾਂ।
ਤੁਸੀਂ ਬਹੁਤ ਜ਼ਿਆਦਾ ਭਾਵੁਕ ਹੋ ਗਏ ਹੋ।
ਨਹੀਂ, ਇਹ ਗੁਰੂ ਨਾਨਕ ਦੀ ਮੌਜ ਹੈ, ਗੁਰੂ ਨਾਨਕ ਦੀ ਸਾਹਿਬਾਂ ਦੀ ਕਿਰਪਾ ਹੈਗੀ ਆ ਕਿ ਉਹਦੇ ਬਿਨਾਂ ਪੱਤਾ ਨਹੀਂ ਹਿਲਦਾ। ਇਹ ਸਿੱਖਾਂ ਦਾ ਲੰਗਰ ਹੈ, ਗੁਰਸਿੱਖਾਂ ਦਾ ਲੰਗਰ ਹੈ, ਗੁਰੂ ਨਾਨਕ ਦਾ ਲੰਗਰ ਹੈ, ਇਹ ਕਿਸੇ ਪਰਸਨ ਦਾ ਲੰਗਰ ਨਹੀਂ ਹੈਗਾ। ਇਹ ਸੇਵਾ ਤਾਂ ਉਰੇ ਹੋਣੀ ਓ ਹੋਣੀ ਸੀ, ਮੰਦਰ ਬਣਨਾ, ਸਾਰਿਆਂ ਦਾ ਆਉਣਾ, ਇਹ ਸਾਰਾ ਕੁਝ ਤੈਅ ਆ। ਲੇਕਿਨ ਕਾਰਨ ਕੀ ਆ, ਜੇ ਇੱਥੇ ਮਹਾਰਾਜ ਨੇ ਸਾਨੂੰ ਭੇਜਿਆ ਤਾਂ ਲੰਗਰ ਲੱਗਿਆ, ਉਹ ਆਪ ਲਵਾਇਆ। ਜੇ ਇੱਕ ਮੰਨ ਲਓ ਸੋਚ ਲੈ ਕਿ ਜੇ ਅਸੀਂ ਨਾ ਸਾਨੂੰ ਮਹਾਰਾਜ ਲਿਆਉਂਦੇ ਤਾਂ ਸਾਡੀ ਕੀ ਰਹਿ ਜਾਂਦੀ। ਇਹ ਇੱਕ ਸਨਾਤਨ hindu ਭੈਣ ਭਾਈਆਂ ਦੇ ਨਾਲ ਜਿਹੜੀ ਸਾਂਝ ਆ, ਉਹਨਾਂ ਦਾ ਪਿਆਰ ਹੈ, ਉਹ ਅਥਾਹ ਪਿਆਰ ਹੈ।
ਹੁਣ ਮੈਂ ਲੰਗਰ ਬੰਦ ਕਿੰਨੇ ਵਜੇ ਹੋਣਾ?
ਸਨਾਤਨ। ਇਹ ਰਾਤ ਨੂੰ, ਰਾਤ ਨੂੰ ਲਗਭਗ 8-9 ਵਜੇ।
ਰਾਤ ਨੂੰ ਕਿੰਨੇ ਵਜੇ? ਤੁਸੀਂ, ਮੈਂ ਕਹਿੰਦਾ ਆ ਜਾਓ, ਆਪਾਂ ਗੋਦਾਮ ਵੀ ਦੇਖ ਲਈਏ, ਨਾਲ ਗੱਲਾਂ ਬਾਤਾਂ ਕਰਦੇ ਆ। ਸੰਗਤ ਦਾ ਪਿਆਰ ਹੈ, ਸੰਗਤ ਨਾਲ ਵੀ ਗੱਲਾਂ ਬਾਤਾਂ ਕਰਾਂਗੇ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਅਟੂਟ ਲੰਗਰ ਵਰਤਾਇਆ ਜਾ ਰਿਹਾ ਹੈ। ਔਰ ਮੈਂ ਦਵਿੰਦਰ ਨੂੰ ਕਹਾਂਗਾ ਇੱਧਰ ਤੁਸੀਂ ਕੈਮਰਾ ਮੈਂ ਕਰਿਓ, ਕਿਉਂਕਿ ਆਸ਼ੀਰਵਾਦ ਜਿਹੜੀ ਸੰਗਤ ਲੈ ਰਹੀ ਆ। ਤਾਂ ਹਾਂ ਬਾਬਾ ਜੀ, ਤੁਸੀਂ ਆ ਜਾਓ। ਦੇਖ ਸਕਦੇ ਹੋ ਤੁਸੀਂ ਗੱਲਬਾਤ। ਕਿੱਧਰ ਹੈ ਤੁਹਾਡਾ ਗੋਦਾਮ? ਇੱਧਰ ਗੋਦਾਮ, ਅਸੀਂ ਗੋਦਾਮ ਵੱਲ ਆ ਚਾਹ ਦਾ ਲੰਗਰ ਵਰਤਾਇਆ ਜਾ ਰਿਹਾ, ਬ੍ਰੈਡ ਪਕੌੜੇ ਦਾ ਲੰਗਰ ਵਰਤਾਇਆ ਜਾ ਰਿਹਾ। ਇੱਧਰ ਗੋਦਾਮ ਹੈ ਜੀ, ਚਲੋ ਆ ਜਾਓ।
ਸ਼ੂਰਵੀਰ ਕਾਲ ਹੈ ਨਾ,
ਆ ਜਾਓ ਜੀ। ਤੇ ਹੁਣ ਇਹ ਜਿਹੜਾ ਪਹਿਲੇ ਗੇੜ 'ਚ ਜਿਹੜਾ ਰਾਸ਼ਨ ਆਇਆ, ਇਹ ਉਹ ਹੈ?
ਹਾਂਜੀ, ਇਹ ਦੋ ਟਰੱਕ ਪਹਿਲਾਂ ਅਸੀਂ ਭਰ ਕੇ ਲਿਆਏ ਸੀਗੇ ਰਾਸ਼ਨ ਦੇ।
ਠੀਕ ਹੈ।
ਇਹ ਜਿਹਦੇ ਵਿੱਚ ਮੰਨ ਲਓ ਇਹ ਟੰਨਾਂ ਦੇ ਹਿਸਾਬ ਨਾਲ ਮਹਾਰਾਜ ਜੀ ਨੇ ਕਰੀ ਕਿਰਪਾ।
ਹਾਂ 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 ਹਾਂ
ਇਹ ਪੂਰਾ ਜਿਹੜਾ ਹੈਗਾ ਗਡਾਊਨ ਆ, ਜਿਹਦੇ ਵਿੱਚ
ਹਾਂ ਹਾਂ। ਅੱਛਾ, ਇਹ ਕੀ ਕੀ ਸਮਾਨ ਹੈ ਜੀ ਇਹਨਾਂ 'ਚ?
ਇਹਦੇ ਵਿੱਚ ਹਰ ਚੀਜ਼ ਪਈ ਆ ਜੋ ਲੰਗਰ ਵਿੱਚ ਬਣਦੀ ਆ।
ਅੱਛਾ,
ਅਸੀਂ ਉਰੇ ਤੇ ਪਰਚੇਜ ਨਹੀਂ ਕਰਦੇ, ਇੱਥੋਂ ਸਿਰਫ ਅਸੀਂ ਦੁੱਧ ਪਰਚੇਜ ਕਰਦੇ ਹਾਂ।
ਹਾਂ ਹਾਂ, ਸਾਰਾ ਕੁਆਲਿਟੀ ਦਾ ਸਮਾਨ ਹੈ।
ਨਾ ਜੀ ਨਾ, ਇੱਥੇ ਕੋਈ ਕੰਪਰੋਮਾਈਜ਼ ਕਿਸੇ ਚੀਜ਼ ਨਾਲ ਨਹੀਂ ਕੀਤਾ ਹੈਗਾ। ਲੰਗਰ ਜਦੋਂ ਲਿਆਉਣਾ ਤੇ ਹਰ ਇੱਕ ਚੀਜ਼ ਜਿਹੜੀ ਹੈਗੀ ਆ ਮਹਾਰਾਜ ਦੀ ਕਿਰਪਾ ਨਾਲ ਚੜ੍ਹ, ਇਹ ਸਾਰੀ ਡਿਸਪੋਜ਼ਲ ਹੈ।
ਅੱਛਾ, ਇਹ ਤਾਂ ਤੁਸੀਂ ਮਤਲਬ ਇਹ ਤੁਹਾਡਾ ਸਾਰਾ ਗੋਦਾਮ ਹੈ ਜਿੱਥੇ ਸਾਰਾ ਸਮਾਨ ਹੈ?
ਹਾਂਜੀ।
ਹਲੇ ਹੋਰ ਵੀ ਆਉਣਾ ਰਾਸ਼ਨ?
ਇਸ ਤੋਂ ਬਿਨਾਂ ਇੱਕ ਜਿਹੜਾ ਉਰੇ ਤੋਂ 20 ਕਿਲੋਮੀਟਰ ਬਾਹਰ ਪਿਆ ਹੈ ਰਾਸ਼ਨ ਆ ਜਿਹੜਾ, ਉਹ ਉੱਥੇ ਹੀ ਰਹਿ ਗਿਆ ਉਰੇ, ਫਿਰ ਉੱਦਾਂ ਦੀ ਜਗ੍ਹਾ ਨਹੀਂ ਹੈਗੀ ਕਿਉਂਕਿ ਰਹਿਣਾ ਵੀ ਆ, ਇਹਦੀ ਕੇਅਰ ਵੀ ਕਰਨੀ ਆ, ਫਿਰ ਉਹ ਚੀਜ਼ਾਂ ਨੇ।
ਅੱਛਾ, ਉਹ ਹਜੇ ਇੱਥੇ ਆਉਣਾ ਕਿ ਉਹ ਉੱਥੇ ਹੀ ਰਹੇਗਾ? ਠੀਕ ਹੈ।
ਹੁਣ
ਹੁਣ ਬ੍ਰੈਡ ਪਕੌੜੇ ਦਾ ਲੰਗਰ ਤਿਆਰ ਹੋ ਰਿਹਾ ਹੈ ਨਾ?
ਇਹ ਸਵੇਰੇ 5 ਵਜੇ ਦਾ ਚੱਲ ਰਿਹਾ।
ਅੱਛਾ, ਆਜੋ ਆਪਾਂ ਬਾਹਰ ਸੰਗਤ ਨਾਲ ਵੀ ਗੱਲਬਾਤ ਕਰਾਂਗੇ। ਤੇ ਕਿੰਨੇ ਕੁ ਟਰੱਕ ਹਲੇ ਹੋਰ ਆਉਣਗੇ?
ਦੇਖੋ, ਇਹ ਤਾਂ ਸਤਿਗੁਰਾਂ ਦੀ ਮੌਜ ਆ, ਹਨਾ। ਗੁਰੂ ਨਾਨਕ ਸਾਹਿਬ ਨੇ ਜਿੰਨਾ ਚਿਰ ਲੈਣੀ ਆ ਸੇਵਾ ਆਈਓ ਜਾਣੇ ਆ, ਮਹਾਰਾਜਾ ਇੱਥੇ ਪੱਕੀ ਥਾਂ ਦੇਵੇਗਾ ਤੇ ਉਮੀਦ ਹੈ ਸਤਿਗੁਰੂ ਕਿਰਪਾ ਕਰਨ ਵੀ ਉਰੇ ਆਪਾਂ ਨੂੰ ਜਿਹੜਾ ਪਰਮਾਨੈਂਟ ਆਪਾਂ ਥਾਂ ਲੈ ਕੇ ਉਰੇ ਲੰਗਰ ਲਾਉਣ ਦੀ।
ਹਾਂ ਹਾਂ। ਜੇ ਤੁਹਾਨੂੰ ਇਹੀ ਪਰਮਾਨੈਂਟ ਥਾਂ ਮਿਲ ਜੇ, ਤੁਸੀਂ ਫਿਰ ਇਹੀ ਇਸ ਨੂੰ ਹੀ ਕਰ ਲਓਗੇ?
ਦੇਖੋ, ਇਹ ਤਾਂ ਮਹਾਂਪੁਰਖਾਂ ਦਾ ਸਥਾਨ ਆ, ਹਨਾ।
ਹਾਂ ਹਾਂ।
ਉਹਨਾਂ ਨੇ ਸਾਨੂੰ ਸੇਵਾ ਕਰਨ ਵਾਸਤੇ ਦਿੱਤੀ ਆ ਤੇ ਇਹਨੂੰ ਆਪਾਂ ਪਰਮਾਨੈਂਟ ਨਹੀਂ ਕਹਿ ਸਕਦੇ, ਉਹਨਾਂ ਦੇ ਬੱਚਿਆਂ ਦੇ ਵਰਗੇ ਆਪਾਂ, ਹਨਾ, ਉਹ ਵੱਡੇ ਨੇ ਸਤਿਕਾਰ।
कैसा लग रहा है आपको ये लंगर देखते?
आनंद आ रहा है।
ये आपको पता लंगर कहाँ से कौन लगा रहा है?
हाँ, राजस्थान।
ये punjab से निहंग सिंहों का लंगर है। कैसा महसूस कर रहे हैं? क्योंकि गलत गलत चीजें बोली जाती है हर बार, पर punjab से ये लंगर Ayodhya में लगाया जा रहा है। ये बाबा जी ने अपनी फौज लेके आए निहंग सिंहों की और पूरा लंगर का इंतजाम किया। कैसा महसूस कर रहे हैं?
बहुत अच्छा महसूस कर रही हूँ, बहुत अच्छा,
आपके आशीर्वाद, आपका प्यार, इनके साथ कितना मोह है आपका?
बहुत कुछ।
आप क्या कहना चाहेंगे?
सब ठीक है। Ayodhya जी बहुत।
आप क्या कहना चाहेंगे जी?
हाँ, मैं तो श्री राम जी की कृपा हो उनके ऊपर, ऐसे ही उनका भंडार भरा रहे। मैं अनुग्रहित हूँ। बहुत अच्छी सेवा है महाराज जी की। बहुत बहुत धन्यवाद, धन्यवाद। जय।
ਪਿਆਰ ਬਹੁਤ ਮਿਲ ਰਿਹਾ ਬਾਬਾ ਜੀ ਸੰਗਤ ਦਾ।
ਬਲੈਕ ਟੋਪੀ ਵਾਲਾ ਜਾ ਰਿਹਾ, ਉਸਕੋ ਬੁਲਾ ਕੇ ਲੈ ਕੇ ਆਣਾ।
ਕਿਵੇਂ ਮੈਨੇਜ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਤੁਸੀਂ ਮੁੱਖ ਰੱਖਦੇ ਹੋ ਸਾਰਾ ਦਿਨ ਚ?
ਦੇਖੋ, ਜ਼ਿਆਦਾਤਰ ਤਾਂ ਸਾਡਾ ਤਾਂ ਉਰੇ ਭਾਵ ਇੱਕ ਸੇਵਾ ਦਾ ਹੀ ਆ, ਸੇਵਾ ਕਰਕੇ ਹੀ ਉਹਨੂੰ ਅਸੀਂ ਉਰੇ ਲੱਗੇ ਵੀ, ਆਪਾਂ ਨੂੰ ਹੋਰ ਕੋਈ ਧਿਆਨ ਹੀ ਨਹੀਂ ਹੈਗਾ। ਬਸ ਇਹ ਹੈ ਕਿ ਜਿੱਥੇ ਸਤਿਗੁਰਾਂ ਨੇ ਡਿਊਟੀ ਲਾਈ ਉਹ ਬਸ ਆਪਾਂ ਡਿਊਟੀ ਗੁਰੂ ਸਾਹਿਬ ਦੀ ਕਿਰਪਾ ਨਾਲ ਦਈਏ।
ਤੁਸੀਂ ਰਹਿ ਕਿੱਥੇ ਰਹੇ ਹੋ? ਤੁਹਾਡੀ ਫੌਜ ਕਿੱਥੇ ਰਹਿ ਰਹੀ ਹੈ?
ਅਸੀਂ ਦੇਖੋ ਰਾਤ ਨੂੰ ਇੱਥੇ ਬਾਂਦਰ ਤੁਸੀਂ ਦੇਖਦੇ, ਬਾਂਦਰ ਵੀ ਬਹੁਤ ਨੇ, ਤੇ ਇਹਨਾਂ ਦੀ ਜਿਹੜੇ ਵਾਸਤੇ ਪੰਜ ਸੱਤ ਸਿੰਘ ਇੱਧਰ ਸੌਂਦੇ ਨੇ, ਫਿਰ ਉੱਧਰ ਹੇਠਾਂ ਬੇਸਮੈਂਟ ਦੇ ਵਿੱਚ ਹੈਗੇ ਆ, ਫਿਰ ਉੱਥੇ ਬੇਸਮੈਂਟ 'ਚ ਕਮਰੇ ਹੈਗੇ ਨੇ, ਸਾਹਮਣੇ ਕਮਰੇ ਤੇ ਇੱਕ ਉਰੇ ਅਸੀਂ ਘਰ ਵੀ ਲਿਆ ਵਾ ਕਿਰਾਏ ਤੇ।
ਬਹੁਤ।
ਹਾਂ, ਮੰਨ ਲਓ ਚਾਰ ਜਗ੍ਹਾ ਸਾਡੀ ਰਿਹਾਇਸ਼ ਆ ਉਰੇ।
ਤੁਸੀਂ ਗੱਡੀਆਂ ਵੀ ਲੈ ਲਈਆਂ ਇੱਥੇ?
ਗੱਡੀਆਂ ਸਾਡੇ ਕੋਲੇ ਪੰਜ ਨੇ ਜਿਹੜੀਆਂ ਹੈਗੀਆਂ ਹਨਾ।
ਤੇ ਨਗਰੀ ਦੇ ਵਿੱਚ ਵੀ ਤੁਸੀਂ ਲੰਗਰ ਵਰਤਾਉਂਦੇ ਸ਼ਾਮ ਨੂੰ?
ਫਿਰ ਲੰਗਰ ਦਾ ਜਿਹੜਾ ਹੈਗਾ ਕਿ ਇੱਥੇ ਕੋਈ ਨਾਪ ਕੇ ਤੋਲ ਕੇ ਨਹੀਂ ਬਣਾਉਂਦੇ ਹੈਗੇ, ਕਿਉਂਕਿ ਜਿਹੜਾ ਫਿਰ ਸ਼ਾਮ ਨੂੰ 400-500 ਸਿੰਘਾਂ ਦਾ ਲੰਗਰ ਹੋ ਜਾਂਦਾ, ਜਿਹੜਾ 4-5 ਸਿੰਘਾਂ ਦਾ ਜਿਹੜਾ ਲੰਗਰ ਹੈ 500 ਦਾ, ਉਹ ਫਿਰ ਜਿਹੜਾ ਹੈਗਾ ਅਸੀਂ ਬਾਹਰ ਡਿਸਟਰੀਬਿਊਟ ਕਰਨ ਚਲੇ ਜਾਂਦੇ ਹਾਂ।
ਤੁਸੀਂ ਦੇਖ ਸਕਦੇ ਹੋ ਆਸ਼ੀਰਵਾਦ ਵੀ ਲਿਆ ਜਾ ਰਿਹਾ।
ਉਹ ਕਰਕੇ ਉਹਨੇ ਗੱਡੀ ਹੈਗੀ ਆਪਣੀ ਡਾਲੇ ਵਾਲੀ ਗੱਡੀ ਆ ਫਾਰਚੂਨਰ।
ਸੋਸ਼ਲ ਮੀਡੀਆ ਤੋਂ ਤੁਹਾਨੂੰ ਕਿੰਨਾ ਕੁ ਪਿਆਰ ਮਿਲ ਰਿਹਾ ਹੈ? ਕਿ ਤੁਹਾਨੂੰ ਨੈਗੇਟਿਵਿਟੀ ਹੀ ਝੱਲਣੀ ਪੈ ਰਹੀ ਹੈ punjab ਵੱਲੋਂ? ਬਾਹਰੋਂ ਮੀਡੀਆ ਨੇ, ਹੋਰ ਸੰਗਠਨਾਂ ਨੇ ਕਿੰਨਾ ਪਿਆਰ ਦਿੱਤਾ ਹੈ? ਆਲ ਓਵਰ ਕੀ ਮਹਿਸੂਸ ਕਰ ਰਹੇ ਹੋ ਤੁਸੀਂ ਬਾਹਰੀ ਚੀਜ਼ਾਂ ਨੂੰ ਲੈ ਕੇ? ਸੰਗਤ ਦਾ ਪਿਆਰ ਤਾਂ ਹੈ ਹੀ ਹੈ, ਆਲ ਓਵਰ ਤੁਹਾਡੇ ਅੰਦਰ ਕਿੰਨੇ ਪਰਸੈਂਟ ਤੁਹਾਨੂੰ ਲੱਗ ਰਿਹਾ ਕਿ ਮੈਨੂੰ ਮੋਹ ਮਿਲ ਰਿਹਾ ਔਰ ਕਿੰਨੇ ਪਰਸੈਂਟ ਮੈਨੂੰ ਨੈਗੇਟਿਵਿਟੀ ਝੱਲਣੀ ਪੈ ਰਹੀ ਹੈ? ਕਿਉਂਕਿ ਤੁਹਾਨੂੰ ਪਤਾ ਹੀ ਹੈ, ਤੁਸੀਂ ਝੱਲਿਆ ਵਿਰੋਧ, ਬਹੁਤ ਸਾਰੇ ਵਿਰੋਧ ਕਰਦੇ ਨੇ ਗਲਤ ਆਈਡੀਆ ਬਣਾ ਕੇ। ਕੀ ਮਹਿਸੂਸ ਕਰ ਰਹੇ ਹੋ?
ਦੇਖੋ, ਜਿਹੜੇ ਉਹ ਲੋਕ ਨੇ ਜਿਹਨਾਂ ਵਿੱਚ ਧਰਤੀ ਤੇ ਜਿਹੜੇ ਸ਼ੈਤਾਨ ਹੀ ਪੈਦਾ ਹੋਏ, ਉਹਨਾਂ ਨੇ ਸਾਰੀ ਉਮਰ ਸ਼ੈਤਾਨੀ ਹੀ ਕਰਨੀ ਆ। ਉਹਨਾਂ ਨੇ ਆਪਣਾ ਕਰਮ ਕਰਨਾ। ਬਹੁਤ ਸਾਰੇ ਪਿੱਛੇ ਮੰਨ ਲਓ ਥ੍ਰੈਟ ਦੇਣ ਦੀ ਕਰਦੇ ਨੇ ਗੱਲ ਵੀ ਕਿਸੇ ਕਿਸੇ ਢੰਗ ਨਾਲ ਇਹਨੂੰ ਗਿਰਾਇਆ ਜਾਵੇ, ਉਹ ਆਪਣੇ ਆਪਣੇ ਉਹ ਸੋਰਸ ਲਗਾ ਰਹੇ ਨੇ। ਪਰ ਜੇ ਮੈਂ ਪਿਆਰ ਦੀ ਗੱਲ ਕਰਾਂ ਤਾਂ ਕੋਈ ਗਿਣਤੀ ਨਹੀਂ ਕਰੀ ਜਾ ਸਕਦੀ ਹੈਗੀ। ਖਾਸ ਕਰ ਜਿਨ੍ਹਾਂ ਵਾਸਤੇ ਅਸੀਂ ਇੱਥੇ ਆਏ ਹਾਂ, ਉਹਨਾਂ ਦਾ ਪਿਆਰ ਤੁਸੀਂ ਇਹ ਦੇਖਦੇ ਹੋ, ਸਾਰੇ ਜਿੰਨੇ ਵੀ ਇੱਥੇ ਮੁਲਾਜ਼ਮ ਨੇ ਜਾਂ ਕੋਈ ਹੋਰ ਨੇ, ਇਹ ਤਕਰੀਬਨ ਇੰਨਾ ਕੁ ਪਿਆਰ ਬਖਸ਼ਦੇ ਨੇ, ਕੋਈ ਅੰਤ ਨਹੀਂ ਹੈਗੇ। ਅਰੇ ਲੋੜਵੰਦਾਂ ਲੋਕ ਨੇ ਇੱਥੇ, ਸਾਨੂੰ ਲੰਗਰ ਦੀ ਬਹੁਤ ਜ਼ਿਆਦਾ ਲੋੜ ਸੀ, ਤਾਂ ਹੀ ਇੱਥੇ ਆਏ ਹਾਂ। ਉਹ ਬੇਅੰਤ ਪਿਆਰ ਕਰਦੇ।
ਗੁਰਦੁਆਰਾ ਸਾਹਿਬ ਵੀ ਹੈਗਾ rammandir ਦੇ ਜਮਾ ਨਾਲ, ਉਧਰ ਗਏ ਹੋ ਤੁਸੀਂ?
ਨਹੀਂ, ਹੁਣ ਤਾਂ ਉਹਦੇ ਤੇ ਇੱਕ ਮਿੰਟ ਹਿੱਲ ਨਹੀਂ ਸਕਦੇ ਹੈਗੇ, ਕਿਉਂਕਿ ਜਿਹੜਾ ਇੱਥੇ ਸੰਗਤਾਂ ਆਈ ਹੋ ਜਾਂਦੀਆਂ ਨੇ, ਕਿਉਂਕਿ ਇੱਥੇ ਹਰ ਇੱਕ ਸਾਡੀ ਮੌਜੂਦਗੀ ਹੋਣਾ ਬਹੁਤ ਜ਼ਰੂਰੀ ਆ, ਸਾਰਾ ਪ੍ਰਬੰਧ ਵੀ ਦੇਖਣਾ ਪੈਂਦਾ। ਪਰ ਗੁਰਦੁਆਰਾ ਸਾਹਿਬ ਅਸੀਂ ਪਹਿਲਾਂ ਦੋਨੇ ਗੁਰਦੁਆਰਾ ਸਾਹਿਬ ਦੇ ਵਿੱਚ ਗਏ ਆ, ਤਾਂ ਉਹਦੇ ਵਿੱਚ ਕੋਈ ਨਹੀਂ। ਇਹਨਾਂ ਲੋਕਾਂ ਨੂੰ ਤੁਸੀਂ ਕਿੰਨਾ ਹੀ ਰੋਕ ਲਓ, ਇਹ ਇਹਨਾਂ ਨੇ ਨਹੀਂ ਰੋਕ ਸਕਦੇ।
ਇਹਨਾਂ ਨੇ ਨਹੀਂ ਰੁਕਣਾ। ਇਹ ਕਿਤੇ ਗਲਤ ਵੀ ਤੁਹਾਨੂੰ ਲੱਗਦਾ ਕਿਤੇ ਜਾ ਸਕਦਾ?
ਦੇਖੋ, ਹਰ ਬੰਦੇ ਦੀ ਆਪਣੀ ਆਪਣੀ ਸੋਚ ਹੈ, ਹਨਾ। ਉਹ ਇਸ ਬਾਣੇ ਨੂੰ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਬਾਣਾ, ਇਹ ਬਾਣੇ ਨੂੰ ਨਮਸਕਾਰ ਕਰਦੇ, ਮੈਨੂੰ ਨਹੀਂ ਕਰਦੇ ਹੈਗੇ। ਸੋ ਇਹ ਤਾਂ ਤੁਹਾਨੂੰ ਨਹੀਂ ਟੇਕਿਆ ਇਹਨਾਂ ਨੇ, ਹਨਾ, ਜਾਂ ਇਹਨਾਂ ਨੂੰ ਨਹੀਂ ਟੇਕਿਆ ਹੈਗਾ। ਇਹ ਸਿਰਫ ਬਾਣੇ ਨੂੰ ਨਮਸਕਾਰ ਹੈ, ਅੰਦਰਲੇ ਇਨਸਾਨ ਨੂੰ ਨਮਸਕਾਰ ਨਹੀਂ ਹੈਗੇ।
ਪਰ ਕਿਵੇਂ ਸਮਝਾਉਂਗੇ ਫਿਰ, ਕਿਉਂਕਿ ਤੁਹਾਨੂੰ ਤਾਂ ਪਤਾ ਹੀ ਹੈ ਤੁਸੀਂ।
ਮੈਨੂੰ ਉਹਨਾਂ ਨੂੰ ਸਮਝਾਉਣ ਦੀ ਲੋੜ ਹੀ ਨਹੀਂ ਹੈਗੀ, ਹਨਾ। ਮੈਂ ਉਹਨਾਂ ਦਾ ਕੋਈ ਨੌਕਰ ਥੋੜ੍ਹੀ ਆ ਜਾਂ ਉਹਨਾਂ ਦਾ ਕੋਈ ਦੇਣਾ ਥੋੜ੍ਹੀ ਆ, ਆਪਾਂ ਨੂੰ ਕੋਈ ਸਮਝਾਉਣ ਦੀ ਲੋੜ ਨਹੀਂ। ਉਹ ਗੁਰੂ ਨਾਨਕ ਨੂੰ ਪਤਾ, ਜਿਹਦੇ ਪਾਤਸ਼ਾਹ ਨੂੰ ਪਤਾ ਹੈਗਾ।
ਉਹ ਸਭ ਜਾਣਦਾ ਕੌਣ ਕੀ ਕਰ ਰਿਹਾ। ਉਹਦੇ ਕੋਲ ਐਸੀ ਉਹਦਾ ਜਿਹੜਾ ਕੈਮਰਾ ਚੱਲਦਾ ਨਾ, ਉਹ ਪਰਮਾਨੈਂਟ ਲੱਗਿਆ ਵਾ ਸਾਡੇ ਤੇ। ਅਸੀਂ ਕਿੱਥੇ ਕਿੱਥੇ ਕੀ ਕਰਦੇ ਹਾਂ, ਸਾਡੇ ਅੰਦਰ ਕੀ ਚੱਲਦਾ, ਉਹ ਸਾਰਾ ਪਰਮਾਤਮਾ ਨੂੰ ਪਤਾ ਹੈ।
ਤੁਸੀਂ ਕਿਤੇ ਇੱਥੇ ਗੱਦੀ ਤਾਂ ਨਹੀਂ ਸਥਾਪਿਤ ਕਰ ਲਓਗੇ? ਕਿਉਂਕਿ ਸੰਗਤ ਦਾ ਜਿਸ ਤਰੀਕੇ ਪਿਆਰ, ਅਗਲੇ ਕੱਲ ਨੂੰ ਕਹਿਣ ਬਾਬਾ ਜੀ ਤੁਸੀਂ ਇੱਥੇ ਰਹੋ, ਇੱਥੇ ਗੱਦੀ ਤੇ ਬੈਠੋ, ਸਥਾਪਿਤ ਕਰੋ ਸਭ ਕੁਝ।
ਦੇਖੋ, ਗੱਦੀ ਸ਼ਬਦ ਜਿਹੜਾ ਹੈਗਾ ਇਹ ਪੰਜਾਬ ਦੀ ਗੱਲ ਕਰ ਰਹੇ ਤੁਸੀਂ। ਇੱਥੇ ਜਿਹੜਾ ਅਸੀਂ ਗੁਰਸਿੱਖ ਹਾਂ, ਗੁਰੂ ਨਾਨਕ ਦੇ ਸਿੱਖ ਹਾਂ। ਅਸੀਂ ਗੁਰੂ ਨਾਨਕ ਦਾ ਉਹਦੇ ਪ੍ਰਚਾਰ ਕਰਨ ਵਾਸਤੇ, ਪ੍ਰਸਾਰ ਕਰਨ ਵਾਸਤੇ, ਉਹਦੀ ਜੈ ਜੈਕਾਰ ਕਰਨ ਵਾਸਤੇ। ਇਹ ਸਾਰੇ ਮੈਨੂੰ ਨਹੀਂ, ਗੁਰੂ ਨਾਨਕ ਨੂੰ ਜਾਣਦੇ ਨੇ। ਮੇਰਾ ਤਾਂ ਇਹਨਾਂ ਨੂੰ ਨਾਮ ਵੀ ਨਹੀਂ ਪਤਾ ਹੈਗਾ। ਕਿਹਨੂੰ ਜਾਣਦੇ ਨੇ ਇਹ? ਗੁਰੂ ਨਾਨਕ ਸਾਹਿਬ ਨੂੰ ਜਾਣਦੇ ਨੇ। ਆਪਾਂ ਗੁਰੂ ਨਾਨਕ ਦਾ ਪ੍ਰਚਾਰ ਉਹਦੇ ਹਰ ਥਾਂ ਤੇ ਕਰਨ ਵਾਸਤੇ ਜਾਣ ਨੂੰ ਤਿਆਰ ਹਾਂ। ਠੀਕ ਹੈ।
ਤਾਂ ਬਹੁਤ ਚੰਗਾ ਲੱਗਿਆ ਬਾਬਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਔਰ ਜਿੰਨੇ ਦਿਨ ਅਸੀਂ ਇੱਥੇ ਹੈਗੇ ਆ ਗੱਲਬਾਤ ਕਰਦੇ ਰਵਾਂਗੇ, ਲੰਗਰ ਅਟੂਟ ਆਉਂਦਾ ਰਹੇਗਾ। ਔਰ ਕੁਝ ਕਹਿਣਾ ਚਾਹੋਗੇ ਤੁਸੀਂ ਪੰਜਾਬ ਵਾਸੀਆਂ ਨੂੰ, ਹਿੰਦੂ ਵਾਸੀਆਂ ਨੂੰ?
ਮੈਂ ਕਹਾਂਗਾ ਕਿ ਜਿੰਨੇ ਵੀ ਕੋਈ ਸਾਡੇ ਚਾਹੇ ਮੀਡੀਆ ਵਾਲੇ ਭਾਈ ਨੇ ਜਿਹੜੇ ਪੰਜਾਬ ਤੋਂ ਆ ਰਹੇ ਨੇ, ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਲੋੜ ਹੈ, ਕੋਈ ਐਮਰਜੈਂਸੀ ਹੈ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕਿਸੇ ਕੋਈ ਪਰੇਸ਼ਾਨੀ ਆ ਰਹੀ ਹੈ, ਤੁਸੀਂ ਸਾਡੇ ਕੋਲ ਆਓ। ਅਸੀਂ ਜਿੰਨਾ ਹੋ ਸਕੇ ਹਨਾ ਰਹਿਣ ਨੂੰ, ਦੇਖੋ ਸਾਡੇ ਕੋਲ ਕਮਰੇ ਲਿਮਟਿਡ ਨੇ, ਪਰ ਫੇਰ ਵੀ ਜੇ ਕੋਈ ਐਮਰਜੈਂਸੀ ਆ, ਕੋਈ ਰਾਤ ਕੱਟਣੀ ਹੈ, ਤੁਸੀਂ ਜਦੋਂ ਮਰਜ਼ੀ ਸਾਡੇ ਕੋਲ ਅੱਧੀ ਰਾਤ ਨੂੰ ਸਾਡੇ ਕੋਲ ਆਓ। ਅਸੀਂ ਹੇਠਾਂ ਸੌ ਤੁਹਾਨੂੰ ਬੈੱਡ ਤੇ ਸਵਾਵਾਂਗੇ। ਪਰ ਉਸ ਤੋਂ ਬਿਨਾਂ ਵੀ ਜਿੰਨੇ ਪੰਜਾਬ ਦੇ ਲੋਕ ਨੇ, ਉਹ ਵੱਧ ਤੋਂ ਵੱਧ ਜਿਹੜਾ ਹੈਗਾ ਆਪਸੀ ਪਿਆਰ ਇਤਫਾਕ ਵਾਸਤੇ ਆਪਾਂ ਸਾਰੇ ਰਲ ਮਿਲ ਕੇ ਲੰਗਰ ਕਿਸੇ ਦੇ ਘਰ ਤੋਂ ਥੋੜ੍ਹੀ ਗੁਰੂ ਨਾਨਕ ਨੇ ਚਲਾਇਆ, ਆਪਾਂ ਉਸ ਗੁਰੂ ਨਾਨਕ ਦੀ ਜੈ ਜੈਕਾਰ ਕਰੀਏ ਤੇ ਇੱਕੇ ਭਗਵਾਨ ਆ ਧਰਤੀ ਤੇ।
ਧੰਨਵਾਦ ਬਾਬਾ ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸੀ ਬਾਬਾ ਹਰਜੀਤ ਸਿੰਘ ਜੀ, ਜਿਨ੍ਹਾਂ ਦਾ ਅਟੂਟ ਲੰਗਰ ਤੁਸੀਂ ਦੇਖ ਰਹੇ ਹੋ। ਸੰਗਤ ਕਿੰਨੀ ਉਮੜ ਕੇ ਆ ਰਹੀ ਹੈ, ਭੀੜ ਬਹੁਤ ਹੈ ਔਰ ਰੋਜ਼ਾਨਾ ਬਹੁਤ ਜ਼ਿਆਦਾ ਸੰਗਤ ਇਸ ਮੰਦਿਰ 'ਚ ਆ ਰਹੀ ਹੈ। ਨਿਹੰਗ ਫੌਜ ਇਸ ਲੰਗਰ ਦਾ ਇੰਤਜ਼ਾਮ ਕਰ ਰਹੀ ਹੈ ਔਰ ਜਿਵੇਂ ਤੁਸੀਂ ਦੇਖਿਆ ਆਸ਼ੀਰਵਾਦ ਸੰਗਤ ਲੈ ਰਹੀ ਹੈ। ਔਰ ਉਹਨਾਂ ਜੀ ਦਾ ਕਹਿਣਾ ਹੈ ਕਿ ਇਹ ਗੁਰੂ ਨਾਨਕ ਦੇਵ ਜੀ ਕਰਕੇ ਸਭ ਕੁਝ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਬਾਣੇ ਕਰਕੇ ਸਭ ਕੁਝ ਹੈ, ਜਿਸ ਕਰਕੇ ਉਹ ਇਹ ਸੰਗਤ ਮੱਥਾ ਟੇਕਣ ਆ ਰਹੀ ਹੈ। ਕੈਮਰਾਮੈਨ ਦਵਿੰਦਰ ਦੇ ਨਾਲ ਪ੍ਰਿੰਸ ਸੁਨਿਆਲ, Ayodhya.